ਤੇਰੇ ਵਿੱਚ ਨਾ ਜੇਕਰ ਤਮਾ ਹੁੰਦੀ, ਬਿਨਾਂ ਬੇੜਿਓਂ ਲੰਘਣਾ ਪਾਰ ਸੀ ਤੂੰ। ਤੇਰੇ ਵਿੱਚ ਨਾ ਜੇਕਰ ਤਮਾ ਹੁੰਦੀ, ਮਾਤ ਲੋਕ ਦੇ ਵਿੱਚ ਅਵਤਾਰ ਸੀ ਤੂੰ। ਤੇਰੇ ਵਿੱਚ ਨਾ ਜੇਕਰ ਤਮਾ ਹੁੰਦੀ, ਲੱਭ ਸੱਜਣਾ ਅੰਦਰੋਂ ਯਾਰ ਸੀ ਤੂੰ। ਤੇਰੇ ਵਿੱਚ ਨਾ ਜੇਕਰ ਤਮਾ ਹੁੰਦੀ, ਕਰਨਾ ਰੱਬ ਦਾ ਠੀਕ ਦੀਦਾਰ ਸੀ ਤੂੰ। ਤੇਰੇ ਵਿੱਚ ਨਾ ਜੇਕਰ ਤਮਾ ਹੁੰਦੀ, ਉੱਡ ਜਾਣ ਨੂੰ ਕਸਮ ਤਿਆਰ ਸੀ ਤੂੰ। ਤੇਰੇ ਵਿੱਚ ਨਾ ਜੇਕਰ ਤਮਾ ਹੁੰਦੀ, ਕਰਨੇ ਕਾਸ ਨੂੰ ਵਣਜ ਵਪਾਰ ਸੀ ਤੂੰ। ਤੇਰੇ ਵਿੱਚ ਨਾ ਜੇਕਰ ਤਮਾ ਹੁੰਦੀ, ਕਰਨੇ ਕਿਸ